ਆਪ ਚੁੱਪ ਹੌਲੀ ਚੱਲ ਆ ਦੇ ਇਹ ਨੂੰ ਕੱਟ ਆ ਆ ਸਾਡੇ ਘਰੇ ਦੇ ਲੋ ਆ ਡਾਂਗ ਲੈ ਕੇ ਪਰਦਾ ਦੇ ਆ ਦੇ ਮਸੀਤ ਚੱਲ ਜਾਂਦੇ ਆ ਆ ਰਿਹਾ ਤੇ ਡਾਂਗ ਮਾਰ ਲੈ ਜਾਂ ਆਏ ਸਾਡੇ ਘਰੇ ਆ ਗਾਲਾਂ ਕੱਢ ਆਇਆ ਸੈਂਟਰ ਤੇ ਆਏਗਾ ਤੇ ਕੀ ਕਰ ਲੈਣਾ ਨੇ ਸੈ ਸੈਂਟਰ ਤੇ ਆਏਗਾ ਤੂੰ ਆ ਕੇ ਕੀ ਕਰ ਲੇਗਾ ਆ ਦੇਖ ਲੋ ਹੰਕਾਰਿਆ ਹੋਇਆ ਸਾੜ ਫਿਰਦਾ ਹੰਕਾਰਿਆ ਹੋਇਆ ਸਸ਼ੀਕਲ ਮੈਂ ਤੁਹਾਡ ਨਾਲ ਪ੍ਰਿਆਤ ਜ਼ਮੀਨ ਦੇ ਟੁਕੜੇ ਪਿੱਛੇ ਆਪਣੇ ਵੱਲੋਂ ਆਪਣੇ ਨੂੰ ਹੀ ਨੁਕਸਾਨ ਪਹੁੰਚਾਇਆ ਜਾਂਦਾ ਹੈ ਕਿਉਂਕਿ ਅਜਿਹਾ ਮਾਮਲਾ ਸਾਹਮਣੇ ਆਇਆ ਜੁਥੇ ਪਰਜਾਈ ਵੱਲੋਂ ਜੇਟ ਉਥੇ ਦੋਸ਼ ਲਗਾਏ ਜਾ ਰਹੇ ਨੇ ਕਿ ਉਸ ਵੱਲੋਂ ਉਸ ਦੀ ਕੁਟਮਾਰ ਕੀਤੀ ਗਈ ਹੈ ਇਹ ਦੋਸ਼ ਜਿਹੜੇ ਨੇ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਰੁਪਿੰਦਰ ਕੌਰ ਵੱਲੋਂ ਲਗਾਏ ਗਏ ਨੇ दरअसल ਉਹਨਾਂ ਵੱਲੋਂ ਜਾਣਕਾਰੀ ਦੇਣ ਉਪਰੰਤ ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹਨਾਂ ਵੱਲੋਂ ਆਪਣੇ ਜੇਟ ਤੋਂ ਜ਼ਮੀਨ ਦਾ ਠੇਕਾ ਮੰਗਿਆ ਜਾ ਰਿਹਾ ਸੀ ਤਾਂ ਉਸ ਦੌਰਾਨ ਉਹਨਾਂ ਦਾ ਜੇਟ ਉਣਾ ਦੇ ਉੱਪਰ ਚੜ ਜਾਂਦਾ ਹੈ ਅਤੇ ਉਹਨਾਂ ਦੀ ਕੁਟਮਾਰ ਕਰਦਾ ਹੈ ਜਿਸ ਦੌਰਾਨ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਜਾਂਦਾ ਹੈ ਰੋਂਦੇ ਕੁਲੋਂਦੇ ਹੋਏ ਇਸ ਪੂਰੇ ਬਿਆਨ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਨੇ ਤਾਂ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾਦਾ ਹੈ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇੱਕ ਸਖਸ਼ ਦੇ ਹੱਥ ਦੇ ਵਿੱਚ ਡੰਡਾ ਹੈ ਅਤੇ ਉਸ ਵੱਲੋਂ ਘਰ ਦੇ ਵਿੱਚ ਜੋ ਰਾਰੇ ਜੀ ਹੈ ਉਹਨਾਂ ਵੱਲ ਵਦਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਘਰ ਦੇ ਮੈਂਬਰਾਂ ਵੱਲੋਂ ਇਹ ਵੀਡੀਓ ਬਣਾ ਲਈਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਇਸ ਵਿਧਵਾ ਔਰਤ ਰੁਪਿੰਦਰ ਕੌਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਦੋਂ ਉਸ ਵੱਲੋਂ ਆਪਣੀ ਜ਼ਮੀਨ ਦਾ ਠੇਕਾ ਮੰਗਿਆ ਜਾ ਰਿਹਾ ਹੁੰਦਾ ਹੈ ਤੇ ਉਸ ਦੌਰਾਨ ਹੀ ਉਸ ਦੇ ਜੇਠ ਅਤੇ ਉਸ ਦੇ ਪੁੱਤ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਫਿਲਹਾਲ ਇਹ ਪੂਰਾ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚ ਚੁੱਕਿਆ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਮਲੇਲ ਕੋਟਲਾ ਦੇ ਥਾਣਾ ਅਮਰਗੜ ਦੇ ਪਿੰਡ ਰਾਮਗੜ ਛੰਨਾ ਦਾ ਜਿੱਥੇ ਇਸ ਜ਼ਮੀਨ ਦੇ ਟੁਕੜੇ ਪਿੱਛੇ ਕਹਿ ਲਿਆ ਜਾਵੇ ਕਿ ਠੇਕੇ ਪਿੱਛੇ ਇਹ ਸਾਰਾ ਲੜਾਈ ਝਗੜਾ ਵਾਦ ਦਾ ਇੰਨਾ ਜ਼ਿਆਦਾ ਲੜਾਈ ਝਗੜਾ ਵਾਦ ਦਾ ਹੈ ਕਿ ਜੇਟ ਵੱਲੋਂ ਆਪਣੀ ਹੀ ਵਿਧਵਾ ਪਰਜਾਈ ਦੀ ਕੁਟਮਾਰ ਕੀਤੀ ਜਾਂਦੀ ਹੈ ਇਸ ਸਾਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਹੋਰ ਕੀ ਕੁਝ ਕਿਹਾ ਜਾ ਰਿਹਾ ਸੁਣਦੇ ਹਾਂ ਹਾਂਜੀ ਵੀਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕੋਸ਼ ਮੇਰੇ ਖਿਲਾਫ ਬਹੁਤ ਵੀਡੀਓ ਪੈ ਰਹੀਆਂ ਨੇ ਘਰ ਦੀ ਲੜਾਈ ਆ ਘਰ ਦੀ ਲੜਾਈ ਕੀ ਆ ਪਹਿਲਾਂ ਇਹ ਦੱਸ ਤਾਂ ਮੇਰੇ ਚਾਚਾ ਜੀ 2020 ਚ ਡੈਥ ਹੋ ਗਈ ਸੀ ਉਹ ਤੋਂ ਬਾਅਦ ਹੁਣ ਕੋਈ ਉਹਲਾ ਤਾਂ ਰੱਖਿਆ ਨਹੀਂ ਇਹਨਾਂ ਨੇ ਇੱਕ ਮੇਰੇ ਮੁੰਡਾ ਚਾਚੇ ਦੇ ਤੇ ਇੱਕ ਕੁੜੀ ਆ ਜਿਹੜਾ ਮੁੰਡਾ ਉਹ ਤਾਂ ਟੈਂਪੂ ਬਣ ਗਿਆ ਲੌਂਟਿਆਂ ਨੇ ਰਾਤ ਤੇ ਤੁਰ ਪਿਆ ਬਈ ਮੈਂ ਤੁਹਾਨੂੰ ਫੋਟੋਆਂ ਦਿਖਾਵਾਂ ਆਪਣੇ ਕੀ ਪਰਵਾਰਾਂ ਦੇ ਲੋਕ ਆ ਬਈ ਤੁਹਾਨੂੰ ਵੀ ਪਤਾ ਤੇ ਮੇਰੀ ਆਂਟੀ ਆ ਉਹਨਾਂ ਨੂੰ ਸ਼ਹਿਦ ਹੰਦੀ ਆ ਪੂਰੀ ਵੀ ਹਾਂ ਜਾਓ ਕਰੋ ਕਮਣਾ ਤੇ ਗੱਲ ਕੀ ਆ ਸਾਡੀ ਉਹ ਕੁੜੀ ਜਦੋਂ ਹੁਣ ਉਹ ਮੇਰੀ ਭੈਣ ਆ ਜਿਹੜੇ ਆ ਨਾਮ ਲਿਖਾਇਆ ਹੋਇਆ ਉਹਦਾ ਮੈਂ ਜੋਤ ਬਾਹ ਤੇ ਮੈਂ ਆਪਣੀ ਭੈਣ ਬਾਰੇ ਮਾੜਾ ਸੋਚੂਗਾ ਪਹਿਲੀ ਗੱਲ ਤਾਂ ਕੁਝ ਪੀਚਾ ਵਾਲੇ ਵੀਰ ਵੀਰੋ ਧਿਆਨ ਨਾ ਸੋਚਿਓ ਪਹਿਲਾ ਇਹ ਗੱਲ ਵੀ ਸੋਹੀ ਗੱਤੇ ਜਿੱਥੇ ਗਲਤ ਹੋ ਨਾ ਜੁੱਤੀਆਂ ਮਾਰਿਓ ਜੱਟ ਦੇ ਬਲਾਕੇ ਤੇ ਉਹ ਵੀ ਰਹਿ ਗਲਤ ਰਹੇ ਜਦੋਂ ਆਪਾਂ ਅਣਖੀ ਪਰਵਾਰਾਂ ਮੈਂ ਦਿਲੋਂ ਗੱਲ ਕਹਿਣਾ ਮੇਰੀ ਭੈਣ ਹੈ ਚਾਹੇ ਉਹ ਚਾਚੇ ਦੀ ਕੁੜੀ ਆ ਚਾਚਾ ਐ ਨਹੀਂ ਦੁਨੀਆ ਤੇ ਉਹ ਜੇ ਗਲਤ ਰਹੀ ਜਾਊ ਤਾਂ ਸਾਡੀ ਜ਼ਿੰਮੇਵਾਰੀਆਂ ਨੂੰ ਰੋਕਣਾ ਤੇ ਰਹੀ ਗੱਲ ਅਜੇ ਤਾਂ ਚਾਂਟਿਆਂ ਨਾਲ ਰੋਕਿਆ ਰਹੀ ਗੱਲ ਮੈਂ ਸੀ ਉਹਨਾਂ ਕੀ ਪਰਿਵਾਰਾ ਮੇਰੇ ਪੜਤਾਤੇ ਉਹਨਾਂ ਨੇ ਵੀ ਕਤਲ ਕਰੇ ਸੀ ਅਸੀਂ ਮਾਰਾਂਗੇ ਜਦੋਂ ਅਸੀਂ ਕਿਸੇ ਦੀ ਧੀ ਪੈਣ ਨਹੀਂ ਨਾ ਕੱਟ ਕੇ ਲਿਆਏ ਤਾਂ ਅਸੀਂ ਆਪਣੀ ਧੀ ਪੈਣ ਨੂੰ ਜਾਨ ਵੀ ਨਹੀਂ ਦਿੰਦੇ ਤੇ ਇਹ ਉਹ ਗਲਤ ਕੰਮ ਕਰਦੇ ਤਾਂ ਰੋਕਦੇ ਸੀ ਤਾਂ ਉੱਥੇ ਥੱਪੜ ਥਪੜੋ ਥਪੜੀ ਕੋਈ ਲੜਾਈ ਝਗੜਾ ਹੋਇਆ ਉਹ ਇਹਨਾਂ ਨੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਸ਼ੋਅ ਕਰਿਆ ਵੀ ਸੋ ਹੀ ਆਏ ਇਸ ਸਮਾਜ ਸੇ ਵੀ ਪਹਿਲੀ ਗੱਲ ਤਾਂ ਮੈਂ ਕੋਈ ਸਮਾਜ ਸੇ ਵੀ ਨਹੀਂ ਆ ਇਹ ਸਾਰਿਆਂ ਨੂੰ ਪਤਾ ਹਨਾ ਵੀਰੇ ਬਾਕੀ ਬਹੁਤ ਵੀਰ ਮੇਰੇ ਬਾਰੇ ਬੋਲ ਰਹੇ ਨੇ ਵੀ ਆਏ ਕੋਈ ਨਹੀਂ ਵੀਰੇ ਬੋਲੋ ਪਰ ਇੱਕ ਗੱਲ ਆ ਇੱਥੇ ਗੱਲ ਕੁੜੀ ਦੀ ਆ ਜਿਹਨੂੰ ਅਸੀਂ ਦਿਨੋਂ ਪਿਆਰ ਕਰਦੇ ਸੀ ਉਹ ਭੈਣ ਸਾਡੀ ਉਹ ਭੈਣ ਨੇ ਅਚਨ ਸੇ ਭਰਾ ਨੂੰ ਐਜੇ ਗਲਤ ਤਰੀਕੇ ਨਾਲ ਬਦਨਾਮ ਕਰਿਆ ਤੇ ਸੋਚ ਸਮਝ ਕੇ ਮੇਰੇ ਭਰਾ ਜਿਹੜੇ ਵੀ ਪੇਜਾਂ 'ਲੇ ਨੇ ਸੋਚ ਕੇ ਬਦਨਾਮ ਕਰਿਓ ਦੇਖੋ ਮੇਰੀ ਬਦਨਾਮੀ ਕਰਨੀ ਬਹੁਤ ਸਖਾਲੀ ਆ ਸੋਸ਼ਲ ਮੀਡੀਆ ਤੇ ਹਰ ਕੋਈ ਮੇਰੇ ਖਿਲਾਫ ਵੀ ਪਉਣ ਨੂੰ ਤਿਆਰ ਆ ਬਹੁਤ ਬੰਦੇ ਹਨ ਤੇ ਤਾਂ ਕਰਕੇ ਗੱਲ ਚਾਚੇ ਦੀ ਕੁੜੀ ਦੀ ਆਈਆਂ ਵੀ ਥਾਪੜੇ ਮਾਰੇ ਨੇ ਅੱਖ ਨੂੰ ਮਾਰੇ ਨੇ ਹਨਾ ਤੇ ਜੇ ਮਸਲਾ ਬੰਦੂਗਾ ਨਾ ਮੈਂ ਅੱਜ ਤਹ ਲੋਗਾ ਨਾ ਵੀ ਇਹ ਮਸਲਾ ਵਾਧਾ ਤਾਂ ਮਾਰਾਂਗੇ ਵੀ ਅੱਖ ਲਈ ਬਹੁਤ ਕੁਸ਼ ਹੋ ਜਾਂਦਾ ਹੁੰਦਾ ਪਰ ਕੰਤ ਨਹੀਂ ਭੈਣ ਦੇਣਾ ਬਾਕੀ ਮਾਰਾ ਸੋਖ ਰੱਖਣਾ ਤੁਸੀਂ ਸਾਰੇ ਮੇਰੇ ਨਾਲੋਂ ਕੋਈ ਨਹੀਂ ਕਰਨ ਦੋ ਬਦਨਾਮ ਸਾਰਿਆਂ ਨੂੰ ਧੰਨਵਾਦ ਵੀਰ ਰਪਿੰਦਰ ਕੌਰ ਜੀ ਕੀ ਗੱਲ ਹੋਈ ਤੁਹਾਡੀ ਕਿਹਦੇ ਨਾਲ ਲੜਾਈ ਹੋਈ ਮੇਰੇ ਜੇਠ ਨਾਲ ਜੀ ਕੀ ਗੱਲ ਹੋਈ ਬੰਦਾ ਪਿੱਛੇ ਅਸੀਂ ਨੇ ਪੂਆ ਹੀ ਕਿਹਾ ਸੀ ਪਰਫੋਮ ਕਰਕੇ ਕਿਸੇ ਤੇ ਪੈਸੇ ਪੈਸੇ ਰਹਿੰਦੇ ਨਹੀਂਗੇ ਜਿਸ ਤੈਨੂੰ ਸਾਬਕ ਦਾਬ ਚਾਹੀਦਾ ਤੇ ਇਹਨਾਂ ਨੇ ਜਦੋਂ ਆਗੇ ਸਾਡੇ ਕੋ ਨਹੀਂ ਤੇ ਦੋਨੇ ਜਾਣੇ ਪਿਓ ਪੁੱਤ ਆ ਕੇ ਬੰਨ ਵੱਡੇ ਜੇਟ ਕੇ ਗਏ ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ ਫਿਰ ਛੋਟੀ ਨਹੀਂ ਦੂਜੀ ਨੂੰ ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ ਜਦੋਂ ਜੱਟ ਸੋਈਆ ਹੋਣੀ ਵੀ ਬਹੁਤ ਕੁੱਟਿਆ ਮੈਨੂੰ ਨਾਲ ਉਹਨੇ ਕੁੱਟਿਆ ਮੇਰੇ ਜੇਟ ਨੂੰ ਜਰਾ ਪਸੰਦ ਕਰ ਡੈਡੀ ਹੈ ਜੀ ਬਹੁਤ ਜਦ ਅਸੀਂ ਦਬੀ ਦਵਾਉਂਗੀ ਆ ਜੋਹੋ ਤੋ ਕੋ ਗਿੱਤਾ ਸਾਡੇ ਨਾਲ ਨਹੀਂ ਤੈਨੂੰ ਤਾਂ ਕੋਈ ਪੈਸਾ ਦੀ ਦਿੰਦੇ ਸੀ ਜਦੋਂ ਸਿੱਖੇ ਸਾਹਕਤਾ ਮੰਗਿਆ ਜਾਂ ਤਾਂ ਟੁੱਟ ਕੇ ਪੈ ਕੇ ਕੱਪੜੇ ਕੁੱਪੜੇ ਸਾਡੇ ਸਾਰੇ ਪਾੜਤੇ ਸਾਡੇ ਕੁੱਝ ਦਾ ਦਾ ਸਾਹਕਤਾ ਤੁਸੀਂ ਮੰਗਿਆ ਚਲੋ ਆ ਦੇ ਜ਼ਮੀਨ ਦਾ ਚਾਹਿੰਦਾ ਜੀ ਜ਼ਮੀਨ ਨਾਲ ਸੰਜੀ ਹਾਂਜੀ ਹਾਂਜੀ ਮੀਟਾਟ ਲਾਉਣ ਦਾਰੇ ਹੀ ਦੀ ਸਾਡਾ ਕੱਸੀ ਆ ਕੇ ਸਾਨੂੰ ਸਾਬਕਾ ਦੇ ਦੋ ਸਾਡੇ ਦਾ ਪੁੱਟੇ ਪੈ ਅਰੇ ਘਰ ਵਾਲੀ ਕੋਲੇ ਕੋਲੇ ਕੜੀ ਰਹੀ ਆ ਮਾਨੂੰ ਆਉਣੀ ਕੀਤਾ ਸੜਾਇਆ ਨਹੀਂ ਹੈਗਾ ਚਾ ਕੀ ਕੀਆ ਕੋਲੇ ਦੋਨਾਂ ਦੇ ਜਜਦਰ ਜੱਤ ਸੋਈਆ ਤੇ ਉਹਦਾ ਡੈਡੀ ਆ ਮਰੀਕ ਸਿੰਘ ਉਹਨਾਂ ਨੇ ਮੈ ਸਾਨੂੰ ਤਿੰਨਾਂ ਨੂੰ ਪੂਰਾ ਕੁੱਟਿਆ ਤੁਹਾਨੂੰ ਤਿੰਨੇ ਜਾਣੇ ਆਂਗੇ ਕਿਨੋ ਕਿਨੋ ਸੀ ਉਹਦਾ ਜਿਹੜਾ ਕਿਨੋ ਮਰੀਕ ਸਿੰਘ ਰਾਪੁਰਾ ਚੰਨਾ ਉਹਦਾ ਕਿਨੋ ਰਪਿੰਦਰ ਕੋਹ ਰੈਂਡ ਟੋਡਾ ਰੈਂਡ ਟੋਡਾ ਕਿਹ ਵਾਪਸ ਨਹੀਂ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਐਂ ਤੁਹਾਨੂੰ ਐ ਜਿਹੜਾ ਹੱਕ ਤੇ ਤੁਹਾਨੂੰ ਬਸ ਕੁਝ ਨਹੀਂ ਚਾਹੀਦਾ ਜਿਹਾ ਦੇਖੇ ਸਾਡੇ ਨਾਲ ਬਸ ਜਾਨ ਮਾਰਨ ਦੀ ਵੀ ਧਮਕੀਆਂ ਵੀ ਦਿੱਤੇ ਨੇਗੇ ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਮਾਰਾਂਗੇ ਅਸੀਂ ਜਿਹੜੇ ਜੇੜ ਗਰੇ ਦੂਜੇ ਨੂੰ ਸਾਰਿਆਂ ਨੂੰ ਅੱਜ ਰੋਜ਼ ਹੀ ਬਾਹਰ ਕੱਲ ਪਰਚਾ ਕੱਲ ਤੇ ਤੜਕੇ ਤੇ ਬਹੁਤ ਆ ਰਹੇ ਨੇ ਕਿ ਅਸੀਂ ਸਾਰੇ ਟੱਬਰ ਨੂੰ ਸਾਰੇ ਦੇ ਦੂਜਨੇ ਸਾਡੇ ਜੇਠ ਰੂਟ ਸਾਰੇ ਮਾਰ ਕੇ ਸਾਰਿਆਂ ਨੂੰ ਮਾਰਨਾ ਸੀਨੇ ਮੇਰਾ ਹਣੋ ਹਰਦੀਪ ਕੌਰ ਆਜੀ ਕੀ ਗੱਲ ਹੋਈ ਇਹ ਤੁਹਾਡੇ ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੇ ਜਿਵੇਂ ਪਿੱਛੇ ਸਾਨੂੰ ਠੀਕ ਕਰ ਦਿੰਦਾ ਬਹੁਤ ਜ਼ਿਆਦਾ ਘੱਟ ਆਪ ਦਾ ਜਣ ਜੀ ਰੱਖ ਲੈਂਦਾ ਸਾਨੂੰ ਥੋੜਾ ਜਿਹਾ ਦਿੰਦਾ ਸਾਡਾ ਉਹ ਤਾਂ ਹੀ ਗੁਜ਼ਾਰਾ ਨਹੀਂ ਹੁੰਦਾ ਬਾਬਾ ਮਰੀਕ ਸਿੰਘ ਉਹ ਮੇਰਾ ਦਿਓਰ ਲੱਗਦਾ ਇਹ ਮੇਰਾ ਬੰਦਾ ਹੈ ਨਹੀਂ ਸਿਰ ਤੇ ਸਾਨੂੰ ਜਣੀ ਬਹੁਤ ਤੰਗ ਕਰਦਾ ਉਹ ਵੀ ਜੇ ਅਸੀਂ ਪਿੰਡ ਜਾਣੇ ਆ ਸਾਡੇ ਮਾਗਰ ਮੋਟਰਸਾਈਕਲ ਆ ਲੰਦ ਵੀ ਕਿੱਥੇ ਜਾਂਦੀਆਂ ਨੇ ਇਹ ਸਾਨੂੰ ਗਲਤ ਵਲਤ ਬੋਲਦਾ ਵੀ ਤੁਸੀਂ ਕਿੱਥੇ ਜਾਣੀਓ ਪਿੰਡ ਕਿਸੇ ਲਵੇ ਜਾਣੀਓ ਤੁਸੀਂ ਬੰਦਿਆਂ ਲਵੇ ਜਾਣੀਓ ਸਾਨੂੰ ਬਹੁਤ ਜਿਆਦਾ ਗਲਤ ਬੋਲਦਾ ਸਦਾ ਬਹੁਤ ਸੰਗਾਈਆਂ ਹੋਈਆਂ ਉੱਤੇ ਹੁਣ ਕੀ ਗੱਲ ਹੋਈ ਫਿਰ ਹੁਣ ਸਾਨੂੰ ਵੀ ਦੂਜੀ ਭੈਣ ਨੂੰ ਬਹੁਤ ਕੁੱਟਿਆ ਮੇਰੀ ਨੂੰ ਜਠਾਣੀ ਆ ਫਿਰ ਮੇਰੀ ਇਹ ਤਰਾਣੀ ਲੱਗਦੀ ਇਹਨੂੰ ਬਹੁਤ ਕੁੱਟਿਆ ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਮਾਰਾਂਗੇ ਜਵਾਕਾਂ ਨੂੰ ਵੀ ਧਮਕੀਆਂ ਦਿੰਦੇ ਨੇ ਇਹਨਾਂ ਦੇ ਦੋਨਾਂ ਨੂੰ ਵੀ ਮਾਰਾਂਗੇ ਸਾਨੂੰ ਵੀ ਬਹੁਤ ਧਮਕੀਆਂ ਦਿੰਦੇ ਨੇ ਵੀ ਬਹੁਤ ਮਾਰਾਂਗੇ ਤੁਹਾਨੂੰ ਵੇਖ ਅੱਧ ਦਿਨ ਮਾਰ ਕੇ ਸੱਟਾਂਗੇ ਤੁਹਾਨੂੰ ਅਸੀਂ ਮੰਗ ਕਰਦੇ ਆ ਕਿ ਸਾਡਾ ਸਾਰਾ ਕੁਝ ਸਾਡੋ ਹੋਣਾ ਚਾਹੀਦਾ ਅਸੀਂ ਤਾਂ ਕੁਝ ਨਹੀਂ ਰੱਖਣਾ ਹੈਗਾ ਨਾਲ ਉਹਦੇ ਸਾਰੇ ਆਂਦਾ ਤਿੰਨੇ ਘਰ ਆਂਦਾ ਸਹੀ ਬੇਨਤੀ ਹੈ ਵੀ ਅਸੀਂ ਤਾਂ ਉਹਦੀ ਦੇਲੀ ਵੀ ਨਹੀਂ ਚੜਦੀਆਂ ਹੈਗੀਆਂ ਹਾਂਜੀ ਕਿਹੜਾ ਉਹ ਸਾਨੂੰ ਲੜੇ ਆ ਕੇ ਗੰਦੀਆਂ ਗਾਲਾਂ ਕੱਢੀਆਂ ਨੇ ਉਹ ਤੁਸੀਂ ਕਾਰਵਾਈ ਕਰੋ ਆਪ ਦੀ ਉਹਨਾਂ ਦਾ ਦੱਸਤੀ ਦੱਸਣ ਤੋਂ ਵੀ ਮੰਗਣਾ ਅਸੀਂ ਮੰਗੋ ਇਹੀ ਕਰਦੇ ਕਿ ਸਾਨੂੰ ਸਾਫ਼ ਚਾਹੀਦਾ ਹੋਰ ਕੋਸਾ ਲੱਗ ਜੇ ਵੀ ਤੀਮ ਇਹਦੀ ਕਿਵੇਂ ਇੱਜ਼ਤ ਕਰੀਂਦਾ ਉਹ ਕਰਦਾ ਨਹੀਂ ਹੈਗਾ ਕੁਛ ਨਹੀਂ ਜਾਣਦਾ ਹੈਗਾ ਤੀਨੀਆਂ ਨੇ ਵੀ ਗਾਲਾਂ ਕੱਢਦਾ ਇੰਨੀਆਂ ਗੰਦੀਆਂ ਗੰਦੀਆਂ ਵੀ ਉਹ ਸਾਨੂੰ ਨਾ ਕੱਢੇ ਗੰਦੀਆਂ ਗੰਦੀਆਂ ਤੁਹਾਡਾ ਸਾਡਾ ਨਗਰ ਚੰਨ ਸਿੰਘ ਹੈ ਜੀ ਤੁਹਾਨੂੰ ਕੀ ਲੱਗਦਾ ਬੀਬੀ ਜੀ ਨਾਲ ਏਰ ਰਪਿੰਦਰ ਕੌਰ ਸਾਡੀ ਬੇਟੀ ਹੈ ਜੀ ਕੀ ਗੱਲ ਹੋਈ ਹੈ ਜੀ ਤੁਸੀਂ ਠੀਕਾ ਇਹ ਜੀ ਜਿਹੜਾ ਸਾਡਾ ਜਵਾਈ ਆ ਉਹ ਮਰਿਆ ਵੀ ਦੇ ਵਿੱਚ ਉਸ ਤੋਂ ਬਾਅਦ ਅਸੀਂ ਇਹਨੂੰ ਵੱਡੇ ਕਰਕੇ ਸਨਮਾਨ ਕਰਨਾ ਤੇ ਪਰਿਵਾਰ ਦੀ ਸੰਭਾਲ ਤੁਸੀਂ ਕਰਨੀ ਹੈ ਉਹ ਜ਼ਿੰਮੇਵਾਰੀ ਤੇ ਗਲਮਕਾ ਵੀ ਜਿਹੜੀ ਇਹਦੀ ਜਾਇਦਤ ਬਣਦੀ ਸੀ ਠੇਕਾ ਬਣਦਾ ਸੀ ਕੋ ਜੋ ਵੀ ਹੱਕ ਸੀ ਉਹ ਆਪ ਰੱਖਦਾ ਰਿਹਾ ਜਦੋਂ ਇਹ ਬੱਚਿਆਂ ਨੂੰ ਕੁਝ ਮੰਗ ਕਰਦੇ ਵੀ ਸਾਡਾ ਹੱਕ ਦਿਓ ਤੇ ਸਾਡਾ ਜੋ ਬਣਦਾ ਠੇਕਾ ਦਿਓ ਉਹ ਗਲਮਕਾ ਮੰਗਰ ਤੇ ਇਹਨਾਂ ਝਗੜਾ ਕਰਦਾ ਕੱਲ ਇਹ ਗੱਲ ਹੋਈ ਇਹ ਜਦੋਂ ਬੱਚਿਆਂ ਨੇ ਮੰਗਿਆ ਸਾਡਾ ਹਿਸਾਬ ਕਰੋ ਇਹਨੂੰ ਅਬ ਮਿਰਤੀ ਨੂੰ ਅੰਦਰੋਂ ਖਿੱਚ ਕੇ ਕੁੱਟਿਆ ਤੇ ਉਹ ਕੁੱਟ ਕੁੱਟ ਕੇ ਹੁਣ ਤੁਹਾਡੇ ਸਾਹਮਣੇ ਤੁਸੀਂ ਹਸਪਤਾਲ ਅਸੀਂ ਦਾਖਲ ਕਰਿਆ ਤੇ ਅਸੀਂ ਇਹਦੇ ਵਿੱਚ ਆਇਆ ਤੇ ਬਾਕੀ ਅਸੀਂ ਇਹ ਵੀ ਬੇਨਤੀ ਕਰਦੀ ਹੈ 6 ਤੋਂ ਲਾ ਕੇ ਅਸੀਂ ਵੀ ਕੁਝ ਸੇਵਾਦਾਰਾਂ ਗੁਰੂ ਗੁਰੂ ਦੇ ਪਬਲਿਕ ਦੇ ਸਚੇਪਾਚਨ ਡਿਊਟੀ ਬਖਸ਼ੀ ਹੈ ਅਸੀਂ ਸੇਵਾ ਕਰਦੇ 6 ਤੋਂ ਲਾ ਕੇ ਜਿੰਨੇ ਵੀ ਸੰਗਤਾਂ ਇਹਦੇ ਨਾਲ ਗਲਮਕਾ ਹੈਗੀ ਉਹ ਗਲਮਕਾ ਸਾਰਿਆਂ ਕੰਪਲੀਟ ਆਇਆ ਸਾਡੇ ਨਾਲ ਕਹਿੰਦੇ ਨੇ ਸਾਨੂੰ ਬਾਬਾ ਜੀ ਪਰ ਅਸੀਂ ਬਾਬਾ ਜੀ ਨਾਲ ਜੋ ਕੰਮ ਕਰਦੇ ਨਹੀਂ ਹੈਗੇ ਤੇ ਇਸ ਕਰਕੇ ਸਾਡੀ ਬੇਨਤੀ ਹੈ ਇਹ ਬੱਚਿਆਂ ਦਾ ਹੱਕ ਬੱਚਿਆਂ ਦਾ ਨਿਆਂ ਜੋ ਹੁੰਦਾ ਉਹ ਸਾਨੂੰ ਇਹਨਾਂ ਨੂੰ ਮਿਲੇ ਤੇ ਬਾਕੀ ਇਹਨਾਂ ਨੂੰ ਘਰੋਂ ਕੱਢਣ ਦੀ ਵੀ ਘਰ ਛੱਡੋ ਹੁਣ ਇਹ ਦੱਸੋ ਵੀ ਇਹ ਘਰ ਛੱਡ ਸਕਦੇ ਨੇ ਤੇ ਆਪਾਂ ਇਸ ਕਰਕੇ ਬੇਨਤੀ ਕਰਦੇ ਹਾਂ ਜੀ ਸਰਕਾਰ ਵੀ ਜੋ ਵੀ ਸਾਡੇ ਸੀਨੀਅਰ ਅਹੁਦੇਦਾਰ ਨੇ ਉਹਨਾਂ ਨੂੰ ਬੇਨਤੀ ਕਰਦੇ ਆਂ ਅਧਿਕਾਰੀਆਂ ਨੂੰ ਵੀ ਭਾਈ ਇਹਨਾਂ ਦਾ ਹੱਕ ਤੇ ਸੱਚ ਦਾ ਨਿਆਂ ਹੋਣਾ ਚਾਹੀਦਾ ਇਹ ਸਾਡੀ ਇਨਕ ਬੇਨਤੀ ਆ। ਸਤਿਨਾਮ। ਮੈਂ ਡਾਕਟਰ ਤਰਮਿੰਦਰ ਮੈਡੀਕਲ ਆਫੀਸਰ ਸਿਵਲ ਹਸਪੀਟਲ ਮਲੇਰੀਕੋਟਲਾ ਪੇਸ਼ੈਂਟ ਰੁਪਿੰਦਰ ਕੌਰ ਵਾਈਫ ਆਫ ਮਲਕੀਤ ਸਿੰਘ ਸੱਟਾ ਲੱਗਣ ਕਾਰਨ ਮੋੜਲਾ ਲਾਜ ਅਮਰਗੜ ਤੋਂ ਕਰਵਾ ਕੇ ਸਾਡੇ ਕੋਲ ਰੈਫਰ ਹੋਇਆ ਸੀਗਾ। ਹੋਨੇ ਪੇਸ਼ੈਂਟ ਸਾਡੇ ਸਿਵਲ ਹਸਪਤਲ ਮਲੇਰਕੋਟਲਾ ਵਿੱਚ ਜਰੇ ਇਲਾਜ ਹੈ ਜੀ। ਅਰਜੀਕ ਰਾਮਪੁਰ ਸੁਨਨਦਰ ਰਪਿੰਦਰ ਕੌਰ ਵੱਲੋਂ ਦਰਖਾਸਤ ਹੋਈ ਸੀ। ਕੀ ਮਾਮਲਾ ਜੀ? ਇਹ ਰਾਮਪੁਰ ਸੁਨਨਦੀ ਰਪਿੰਦਰ ਕੌਰ ਪਤਨੀ ਮਲਕੀਤ ਸਿੰਘ ਆ ਜੀ ਇਹਨੇ ਕੱਲ ਸਾਡੇ ਕੋਲ ਬਿਆਨ ਲਖਾਇਆ ਸੀ। ਇਹ ਇਹਨੇ ਤੇਰੀ ਦਰਾਣੀ ਨੇ ਇੱਕ ਕਿੱਲਾ ਜ਼ਮੀਨ ਆ ਜਿਹੜੀ ਇਹਦੇ ਪਿੰਡ ਦਾ ਹੀ ਅਮਰੀਕ ਸਿੰਘ ਤੇ ਉਹਦਾ ਲੜਕਾ ਬਸੰਤ ਵੀਰ ਸਿੰਘ ਆ। ਉਹਨਾਂ ਨੂੰ ਠੇਕੇ ਦੇ ਦਿੱਤੀ ਹੋਈ ਆ ਤੇ ਇਹਨਾਂ ਨੂੰ ਠੇਕਾ ਜਿਹੜਾ ਦੇ ਕੇ ਗਿਆ ਉਸ ਵਾਰ ਦਾ ਇਹਨੂੰ ਦੱਸਣ ਮੁਕਾਬਕ ਕੋਈ ਘੱਟ ਦੇ ਕੇ ਗਿਆ। ਪੁਲਿਸ ਵੰਦੀ ਇਹਨਾਂ ਨੇ ਜਦੋਂ ਉਹਨੂੰ ਲਾਂਭਾ ਦਿੱਤਾ ਤੇ ਉਹ ਉਥੇ ਰਾਂਜਿਸ ਦੇ ਵਿੱਚ ਇਹਨਾਂ ਨੇ ਆ ਕੇ ਘਰ ਦੇ ਅੰਦਰ ਆ ਕੇ ਜਿਹੜੀ ਕੁੱਟਮਾਰ ਕੀਤੀ ਆ ਜਿਹਦੇ ਬਿਆਨ ਤੇ ਅਸੀਂ ਇਹਨਾਂ ਦੇ ਦੋਨਾਂ ਦੇ ਖਿਲਾਫ ਬਣਦੀਆਂ ਧਰਾਵਾਂ 333 115 2 ਤੇ 126 352 ਬੀ ਐਨ ਐਸ ਦੇ ਤਹਿਤ ਕੇਸ ਰਿਸਟਰ ਕਰ ਲਿਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀਆਂ ਤੇ ਘਰ ਤੋਂ ਭੱਜੇ ਹੋਇਆ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ